So hey guys, good morning, welcome back my video. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਸ, ਸਵੇਰ 7 ਵੱਜ ਗਏ। ਦਿਖਾ ਦਈਏ ਕਿ ਆਪਾਂ ਹੁਣ ਇਸ ਟਾਈਮ ਕਿੱਥੇ ਆ। ਤਾਂ ਇੱਕ ਵਾਰ ਟਾਈਮ ਵੀ ਚੈੱਕ ਕਰਾ ਦਈਏ ਤੇ ਸਵੇਰ ਦੇ 7 ਵੱਜ ਰਹੇ ਨੇ ਪੂਰੇ, ਵੱਜਣ ਵਾਲੇ ਨੇ, ਬਸ ਇੱਕ ਤੋਂ ਅੱਧਾ ਮਿੰਟ ਬਾਕੀ ਹੈ। ਤੇ ਹੁਣ ਆਏ ਆਪਾਂ ਇਸ ਟਾਈਮ Gobind dham। ਫਾਈਨਲੀ ਕੱਲ ਆਪਾਂ ਪਹੁੰਚ ਗਏ ਤੇ ਹੇਮਕੁੰਟ ਸਾਹਿਬ ਤੋਂ ਨੀਚੇ ਆਓ ਦੇਖੋ, ਬਹੁਤ ਬਰਫ਼ਬਾਰੀ ਹੋਈ, ਫੋਨ ਆਪਣਾ ਬੰਦ ਹੋ ਗਿਆ ਸੀਗਾ ਤੇ ਆਪਾਂ ਨੀਚੇ ਉਤਰੇ ਤੇ ਗੁਰਦੁਆਰਾ ਸਾਹਿਬ, ਇਹ ਗੁਰਦੁਆਰਾ ਸਾਹਿਬ ਨੇ ਤੇ ਇੱਧਰ ਲੰਗਰ ਹਾਲ ਆ। ਤੇ ਬਾਕੀ ਆਪਾਂ ਕਮਰਿਆਂ ਦੇ ਕਮਰੇ ਹੈਗਾ ਜੀ। ਰਾਤ ਇੰਨੀ ਜ਼ਿਆਦਾ ਸੰਗਤ ਹੋ ਗਈ ਸੀ, ਮੈਨੇ ਘੱਟੋ ਘੱਟ ਉਰੇ ਦੇ ਸਾਰੇ ਹੋਟਲ ਪਤਾ ਕਰ ਲਏ ਰਹਿਣ ਵਾਸਤੇ, ਪਰ ਇੱਕ ਵੀ ਹੋਟਲ ਨਹੀਂ ਮਿਲਿਆ। ਬਸ ਹੁਣ 5-10 ਮਿੰਟ 'ਚ, 5-10 ਮਿੰਟ ਜਾਂ ਅੱਧੇ ਘੰਟੇ 'ਚ, ਹਾਂ ਅੱਧੇ ਘੰਟੇ ਦੇ ਵਿੱਚ ਲਗਭਗ ਚੱਲਾਂਗੇ। ਤੇ ਮੇਰੇ ਨਾਲ ਹੈਗਾ ਜੀ, ਮੇਰੇ ਨਾਲ ਮੇਰੇ ਮਿੱਤਰ ਬਾਕੀ ਤਿਆਰ ਹੋਣ ਲੱਗ ਰਹੇ ਨੇ, ਬਾਕੀ ਲਗਭਗ ਸਾਰੇ ਬੰਦੇ ਤਿਆਰ ਹੋਣ ਲੱਗ ਰਹੇ ਨੇ। ਤਾਂ ਤੁਹਾਨੂੰ ਮੈਂ ਦਿਖਾ ਦਾਂ ਕਿ ਕਿਵੇਂ ਗਰੁੱਪ ਤਿਆਰ ਹੋ ਕੇ ਜਾਂਦਾ। ਦੇਖੋ, ਆਹ ਦੇਖੋ ਬਾਈ, ਐਵੇਂ ਗਰੁੱਪ ਪਹਿਲਾਂ ਤਿਆਰ ਹੁੰਦਾ, ਫਿਰ ਉਰੋਂ ਜਾਂਦੇ ਨੇ, ਫਿਰ ਉਰੋਂ ਸਿੱਧਾ ਐਂ ਜਾਂਦੇ ਨੇ, ਪਹਾੜੀ ਤੇ ਚੜ੍ਹਦੇ ਨੇ। ਕਿ ਕਿੱਧਰ ਦੀ? ਹਾਂ, ਉਹ ਉਧਰ ਦੀ। ਤੁਹਾਨੂੰ ਦਿਖਾਣਾ ਕਿਵੇਂ ਚੜ੍ਹਦੇ ਨੇ। ਦੇਖੋ, ਜਿਵੇਂ ਕੱਲ੍ਹ ਮੈਂ ਤੁਹਾਨੂੰ ਦਿਖਾਇਆ ਸੀਗਾ, ਉਹ ਜਾ ਰਹੇ ਨੇ ਨਾ, ਉਹ ਉਵੇਂ ਜਾਂਦੇ ਨੇ ਬਾਈ। ਹੈਗਾ ਜੀ ਤਰੀਕ 4, ਦਿਨ ਬੁੱਧਵਾਰ 2025। ਕੱਪੜੇ ਕੁੱਪੜੇ ਨੇ ਸਾਰਿਆਂ ਦੀ ਸੈਟਿੰਗ ਕਰ ਲਈ, ਫੋਨ ਨੂੰ ਚਾਰਜ ਕਰ ਲਿਆ, ਤਾਂ ਹੁਣ ਆਪਾਂ ਉਰੋਂ ਚੱਲਦੇ ਆਂਗੇ ਬਸ 5-10। ਗੁਰਦੁਆਰਾ ਸਾਹਿਬ ਦੇ ਜਿਹੜੇ ਕਮਰੇ ਨੇ ਉਹ ਕੁਛ ਐਵੇਂ ਦੇ ਨੇ, ਐਵੇਂ ਦੇ ਬੈੱਡ ਤੇ ਸੋਏ ਤੇ ਸੀ ਬਾਈ ਤੇ ਮੈਂ ਇੱਥੇ ਸੋਏ ਸੀ। ਆ ਪਏ ਨੇ ਸਾਰੇ ਸਾਡੇ ਸਾਰੇ ਬੈਗ ਬੂਗ, ਮਸਾਂ ਐਡਜਸਟਮੈਂਟ ਕਰੀ ਸਾਨੇ ਚਾਰਾਂ ਨੇ। ਹਾਲ ਨੰਬਰ 12, ਬੈੱਡਰੂਮ ਨੰਬਰ ਕਿੰਨਾ ਤੇ ਆਪਣਾ? 600 176। ਕਰ ਲਈਆਂ ਤਿਆਰੀਆਂ, ਚਲੋ ਮਾਰੀਏ ਹਿੰਮਤ, ਚੱਲੀਏ ਦੁਬਾਰੇ, ਦੇਈਏ ਲੱਤਾਂ ਨੂੰ ਕਸ਼ਟ ਦੁਬਾਰੇ। ਹੈ ਜੀ, ਲੰਗਰ ਛਕਣ ਤੋਂ ਬਾਅਦ ਹੁਣ ਪੀਵਾਂਗੇ ਘੁੱਟ ਘੁੱਟ ਚਾਹ। ਤੁਹਾਨੂੰ ਥੋੜਾ ਇੱਧਰ ਦਾ ਵਿਊ ਦਿਖਾ ਦਈਏ। ਤਾਂ ਚਲੋ ਬਾਈ, ਫਾਈਨਲੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਤੋਂ ਨਾ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ Gobind dham ਤੋਂ ਚੱਲਦੇ ਆਂਗੇ ਵਾਪਸ। ਲੰਗਰ ਛਕ ਲਿਆ, ਚਾਹ ਵੀ ਪੀ ਲਈ ਤੇ ਹੁਣ ਨਾ ਆਪਣੇ ਲਈ ਜਰਾਬਾਂ ਖਰੀਦ ਲਈਏ ਆਪਾਂ, ਫਿਰ ਚੱਲਦੇ ਆਂਗੇ। ਜਰਾਬਾਂ ਕੀ ਰੇਟ ਨੇ ਜੀ? ਥੋੜਾ ਮੋਟੀਆਂ ਜਰਾਬਾਂ, ਜਰਾਬਾਂ ये वाला
ऐसे लगाएगी तो बोनस।
थोड़ा मोटी मिल जाएगी इससे?
नहीं बोल रहे, बोल रहे, नहीं बोल रहा।
ये भी सेम ही है। चलो ये दे दो। ਉਹ ਫਾਈਨਲੀ ਜਰਾਬਾਂ ਪਾ ਲਈਆਂ ਆਪਾਂ ਨੇ, ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗ ਰਹੀ ਸੀ ਜੀ ਜਰਾਬਾਂ ਤੋਂ ਬਿਨਾਂ, ਫਿਰ ਦੂਜੀਆਂ ਜਰਾਬਾਂ ਗਿੱਲੀਆਂ ਹੋ ਗਈਆਂ ਤੀਆਂ। ਤੇ ਚਲੋ ਚੱਲੀਏ ਹੁਣ।
ਤਾਂ ਲਓ ਬਾਈ, ਫਾਈਨਲੀ ਤਾਂ ਗਾਇਸ Gobind dham ਤੋਂ ਫਸਟ ਟਰੈਕ ਸਟਾਰਟ ਹੋ ਗਿਆ। ਉਹ ਟੈਂਟ ਜੇ ਰਸਤੇ 'ਚ 300 ਮੀਟਰ ਦੂਰ ਨੇ ਉਹ, ਤੇ ਬਾਕੀ ਆਪਾਂ ਨੇ 5 ਕਿਲੋਮੀਟਰ ਦੂਰ ਜਾਣਾ ਮੇਰੇ ਹਿਸਾਬ 'ਚ। ਤਾਂ ਫਾਈਨਲੀ ਗਾਇਸ ਸਵੇਰੇ ਸਵੇਰੇ ਜਿਹੜਾ ਸਫ਼ਰ ਸਟਾਰਟ ਕਰਿਆ ਸਾਨੇ, ਕਰਦੇ ਕਰਾਉਂਦੇ 8:30 ਵੱਜ ਗਏ। ਮੇਰਾ ਥੋੜ੍ਹਾ ਜਿਹਾ ਲੈਫਟ ਸਾਈਡ ਦਾ ਜਿਹੜਾ ਗੋਡਾ ਥੋੜ੍ਹਾ ਜਿਹਾ ਦਰਦ ਕਰ ਰਿਹਾ ਤੇ ਸੱਜੇ ਸਾਈਡ ਦਾ ਪੈਰ ਜਿਹੜਾ ਉਹ ਦਰਦ ਕਰ ਰਿਹਾ। ਬਾਕੀ ਕੋਈ ਨਹੀਂ, ਬਾਕੀ ਆਪਾਂ ਚੱਲਦੇ ਰਹਿਣਾ। ਤਾਂ ਇੱਥੇ ਜਿਹੜਾ ਆਪਣਾ ਹੈਲੀਪੈਡ ਇੱਥੇ ਆ ਕੇ ਲੈ ਕੇ ਜਾਂਦਾ ਹੈਗਾ।
ਫੋਨ ਪੈਣੇ।
ਐਵੇਂ ਹੋਵੇ ਸਿੱਧਾ ਸਿੱਧਾ ਰਸਤਾ, ਬਿਲਕੁਲ ਨੀਚੇ ਜਿਹੇ ਨੂੰ ਜਾਣਾ ਪੈਂਦਾ, ਉਦੋਂ ਲੱਗਦਾ ਗੋਡਿਆਂ ਦਾ ਜ਼ੋਰ ਫਿਰ। ਤਾਂ ਜੀ ਵਾਪਸੀ ਦੇ ਵਿੱਚ ਬਣੇ ਰਹੋ, ਵਧੀਆ ਵਧੀਆ ਲੋਕੇਸ਼ਨਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਰਾਸਤੇ 'ਚ ਵਿਊ ਕਿਤੇ ਕਿਤੇ ਬਹੁਤ ਸੋਹਣੇ ਆਉਂਦੇ ਨੇ ਤੇ ਉਹਨਾਂ ਨੂੰ ਇੰਜੋਏ ਕਰਦੇ ਰਵਾਂਗੇ। 8 ਤੋਂ ਉੱਪਰ ਹੋ ਗਿਆ ਟਾਈਮ, ਸਮਾਂ ਵੀ ਸ਼ੇਅਰ ਕਰਦੇ ਰਵਾਂਗੇ ਕਿੰਨੇ ਕੁ ਟਾਈਮ ਦੇ ਵਿੱਚ ਆਪਾਂ ਨੇ ਇਹ ਸਫ਼ਰ ਕੰਪਲੀਟ ਕਰਿਆ। ਬਾਕੀ ਬਹੁਤ ਵਧੀਆ ਲੱਗ ਰਿਹਾ, ਸਵੇਰ ਸਵੇਰ ਦਾ ਜਿਹੜਾ ਮੌਸਮ ਹੈ ਉਹ ਬਹੁਤ ਘੈਂਟ ਹੈ, ਬਹੁਤ ਵਧੀਆ। ਗੱਲਬਾਤ ਐਂਡ ਹੋਈ ਪਈ ਹੈ, ਛੋਟੇ ਛੋਟੇ ਕਦਮਾਂ ਦੇ ਨਾਲ ਵੱਡੀਆਂ ਦੂਰੀਆਂ ਤੈਅ ਕਰ ਲਾਂਗੇ। ਫਿਲਹਾਲ ਇੱਥੇ ਲਿਖਿਆ ਹੋਇਆ 4 ਕਿਲੋਮੀਟਰ ਦੂਰ, ਸ਼ਾਇਦ ਹੋਰ ਜਾਣਾ ਆਪਾਂ ਨੇ। ਰਾਸਤੇ 'ਚ ਰੁਕਣ ਦਾ ਕੋਈ ਸੀਨ ਨਹੀਂ ਹੈਗਾ, ਤੇ ਜੇ ਜ਼ਿਆਦਾ ਹੀ ਸਮੱਸਿਆ ਲੱਗੀ ਤਾਂ ਰੁਕ ਜਾਂਗੇ, ਨਹੀਂ ਪਰ ਨਹੀਂ ਫਿਰ ਚੱਲਦੇ ਰਵਾਂਗੇ। ਜਲਦੀ ਜਲਦੀ ਮੈਨੇ ਆਪਦੇ ਮਿੱਤਰਾਂ ਨੂੰ ਕਾਫੀ ਪਿੱਛੇ ਛੱਡਤਾ। ਆਹ ਦੇਖੋ ਵਾਈਡ ਐਂਗਲ 'ਚ ਕਾਫੀ ਦੂਰ ਲੱਗਦੇ ਨੇਗੇ। ਚਲੋ ਹੌਲੀ ਹੌਲੀ ਪਹੁੰਚ ਰਹੇ ਨੇਗੇ। ਤਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਈਏ ਸ਼ਾਨਦਾਰ ਵਿਊ ਸਵੇਰ ਸਵੇਰ ਦਾ। ਹੈਗਾ ਜੀ Gobind dham. ਦੇਖੋ ਪ੍ਰਕਿਰਤੀ ਦੇ ਵਿੱਚ ਜਿਹੜੇ ਜਾਨਵਰ ਬੋਲ ਰਹੇ ਨੇ, ਕਿੰਨਾ ਸੋਹਣਾ ਆਵਾਜ਼ ਆਉਂਦੀ ਹੈ। ਹੁਣ ਦੇਖਿਓ, ਆਉਂਦਾ ਸਾਊਂਡ ਕਿੰਨਾ ਸੋਹਣਾ। ਤਾਂ ਗਾਇਸ, ਹੇਮਕੁੰਡ ਯਾਤਰਾ ਮੇਰੀ ਜ਼ਿੰਦਗੀ ਦੀ ਪਹਿਲੀ ਯਾਤਰਾ ਸੀ 2025 ਦੇ ਵਿੱਚ।
ਹੁਣ ਅਸੀਂ ਵਾਪਸੀ ਕਰ ਰਹੇ ਹਾਂ।
ਹਾਂ, ਹੁਣ ਅਸੀਂ Gobind dham ਤੋਂ ਵਾਪਸੀ ਕਰ ਰਹੇ ਹਾਂਗੇ Gobind ghat ਦੀ ਔਰ।
ਅੱਧ ਅੱਧ ਦੇ ਵਿੱਚ ਆ ਗਏ ਹਾਂ ਲਗਭਗ।
ਅੱਧ ਚ ਤਾਂ ਨਹੀਂ ਬਾਬਾ, ਇਹ ਦੇਖੋ।
ਘੱਟ ਹੋਣੇ ਆ ਥੋੜ੍ਹਾ।
ਹਾਂ, ਤਕਰੀਬਨ ਆਪਾਂ ਜੇ 1.5 ਕਿਲੋਮੀਟਰ ਦੂਰ ਆਏ ਹੋਵਾਂਗੇ।
ਨਹੀਂ, ਜ਼ਿਆਦਾ ਨਹੀਂ।
ਹਾਂ, 1.5 ਕਿਲੋਮੀਟਰ ਦੂਰ ਹੀ ਆਏ ਹਾਂ ਆਪਾਂ ਹਜੇ ਆਪਾਂ ਨੇ।
ਨਹੀਂ ਨਹੀਂ ਨਹੀਂ, ਜ਼ਿਆਦਾ ਆ ਗਏ।
ਜ਼ਿਆਦਾ ਆ ਗਏ?
2-2.5 ਆ ਗਏ ਕਿਲੋਮੀਟਰ ਤੇ ਹੈਲੀਪੈਡ ਹੀ ਆ ਨਾ ਉੱਥੇ।
ਅੱਛਾ ਯਾਰ, ਕਿਲੋ ਉਹ ਤਾਂ ਮੈਂ ਬਹੁਤ ਥੋੜਾ ਲੱਗ ਰਿਹਾ ਸੀਗਾ।
ਹਾਂ। ਨਾ ਨਾ, ਤੈਨੂੰ ਲੱਗਦਾ ਕਿਲੋਮੀਟਰ ਕਿੰਨਾ ਹੁੰਦਾ? 1000 ਮੀਟਰ ਝੱਟ ਹੋ ਜਾਂਦਾ। ਉਹ ਕਿੱਥੇ ਪੈਣ ਲੱਗਾ?
ਕੀ ਕਰਨਾ ਹੈ?
ਚੱਲ ਕੀ ਕਰਨ ਬਈ ਕਿਉਂ ਜਾਣਾ?
ਚੱਲ।
ਆਈ ਜਾਣਾ ਉਹਨਾਂ ਨੇ।
ਆ ਹੀ ਜਾਣਾ ਹੈ, ਕਿਉਂਕਿ ਜਿੰਨਾ ਸਲੋ ਚੱਲਾਂਗੇ ਨਾ, ਉਨਾ ਹੀ ਲੇਟ ਪਹੁੰਚਾਂਗੇ ਫਿਰ।
ਉਹ ਕਰਨ ਅੱਗੇ ਤੁਰੋ ਯਾਰ ਥੋੜਾ ਥੋੜਾ। ਨਹੀਂ ਨਹੀਂ,
ਉਸੇ ਬੰਦੇ ਲਈ ਵੀ ਰੁਕਿਆ।
ਹਾਂ, ਜਾਂਦਿਆਂ ਨੇ ਉੱਥੇ ਬਾਈ ਵਿੱਚ ਮੈਗੀ ਖਾਦੀ, ਚਾਹ ਪੀਤੀ, ਹੁਣ ਫੇਰ ਇਹਦੇ ਕੋਲ ਆ ਗਏ ਆ।
ਚਲੋ। ਹਾਂ,
ਹੁਣ ਬੰਦੇ ਸਾਡੇ ਆ ਲੈਣ ਤੋਂ ਫਿਰ।
ਹੁਣ ਪਰ ਆਪਾਂ ਨੇ ਇਕੱਲੀ ਚਾਹ ਪੀਣੀ ਹੈ ਨਾ।
ਹਾਂ, ਚਾਹ।
ਮੈਗੀ ਦਾ ਕੀ ਰੇਟ ਹੈ?
ਮੈਗੀ ਨਹੀਂ ਖਾਣੀ।
70 ਰੁਪਏ।
ਬਿਸਕੁਟ ਖਾਵਾਂਗੇ, ਬਿਸਕੁਟ।
ਬਿਸਕੁਟ ਖਾ ਲਾਂਗੇ।
ਯਾਰ, ਤੂੰ ਪਿੰਡ ਆ ਜੀ ਮੇਰੇ ਉੱਥੇ ਪੰਜਾਬ 'ਚ, ਤੈਨੂੰ ਦੱਬ ਕੇ ਪਿਲਾ ਦਿਆਂਗੇ ਪਾਣੀ।
ਹੈਪੀ ਕਿੱਥੇ ਆ? ਓਏ ਹੈਪੀ, ਓਏ ਓਏ ਆ ਜਾ ਭਰਾਵਾ, ਚਾਹ ਪੀ ਲਾ।
ਹੈਪੀ।
ਜਿੰਨੇ ਨੂੰ ਤੁਸੀਂ ਪਾਣੀ ਦੀ ਬੋਤਲ ਵੇਚਦੇ, ਨਾਲ ਤੇ ਸਸਤਾ ਹੀ ਦੁੱਧ ਵੇਚਦੇ ਪੰਜਾਬ 'ਚ।
ਚਾਹ ਪੀ ਲਈ, ਆ ਜਾਓ ਆਜੋ ਆਜੋ। ਲੰਗਰੋਂ ਬਹਿ ਕੇ ਪੀਣੀ ਹੈ। ਲੈ।
ਪਾਣੀ ਦੀ ਬੋਤਲ ਕਿੰਨੇ ਪੈਸੇ ਨੇ ਉੱਥੇ ਬਾਈ?
ਦਰਸ਼ਨ ਕੱਲ ਕਰਨੇ?
ਅੱਗੇ ਜਾਵਾਂਗੇ, ਅੱਗੇ ਤਾਂ
ਕੱਲ ਨੂੰ।
ਅੱਗੇ ਤਾਂ ਪਹੁੰਚਾਂਗੇ।
ਨਹੀਂ, ਅੱਜ ਨਹੀਂ,
ਕੱਲ
ਸਵੇਰੇ ਨਾ ਤੁਸੀਂ।
ਪੰਜ।
'Cause without you by my side, I can't survive.
ਤਾਂ ਚਲੋ ਗਾਇਜ਼, ਇਸੇ ਦੇ ਨਾਲ ਕਰ ਦਿਆਂਗੇ ਵੀਡੀਓ ਨੂੰ ਐਂਡ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤਾਂ ਗਾਇਜ਼, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ 'ਚ। ਚੈਨਲ ਨਾਲ ਬਣੇ ਰਹੋ ਦੋਸਤੋ।
'Cause without you by my side, I can't survive.